ਆਪ ਇਹਦਾ ਵੀਰ ਇੱਥੇ ਹੋਵੇ ਤੇ ਸਾਰਾ ਕੁਝ ਵੇਖੇ ਤੇ ਸਾਂਭੇ। ਹੁਣ ਤੇ ਗੱਲ ਆ ਗਈ ਸਾਰੀ ਮੇਰੇ ਸਿਰ ਤੇ। ਉਹਨੇ ਕਹਿਣਾ, ਤੂੰ ਵੀ ਸਿਆਣੀ ਬਿਆਣੀ ਆ, ਤੈਨੂੰ ਸਮਝ ਨਹੀਂ ਆਈ। ਚੱਲ ਜਾਨੀ ਆ, ਵੇਖਦੀ ਆ ਜਾ ਕੇ, ਪਤਾ ਲੱਗ ਹੀ ਜਾਣਾ ਕਿ ਇਹਦਾ ਕਸੂਰ ਆ ਕਿ ਉਹਨਾਂ ਦਾ ਕਸੂਰ ਆ। ਚੱਲ ਕੋਈ ਨਹੀਂ, ਚਾਹ ਪਿਆਵਾਂ, ਫਿਰ ਵੇਖਦੀ ਆ, ਲੈ ਕੇ ਜਾਨੀ ਇਹਨੂੰ।
ਕੁੜੀਏ, ਮੇਰੀ ਸੁਣ ਗੱਲ, ਚਾਹ ਪੀਣੀ ਪੀ, ਤੇਰੀ ਭਰਜਾਈ ਡਈ ਬਣਾਉਣ, ਰੋਟੀ ਪਾਣੀ ਖਾ। ਇਹ ਤਰ੍ਹਾਂ ਮੂੰਹ ਸੁੱਟਿਆ ਗੁਜ਼ਾਰਾ ਨਹੀਂ ਹੋਣਾ। ਅਸੀਂ ਚੱਲਦੇ ਤੇਰੇ ਨਾਲ।
ਕੀ ਮਤਲਬ ਮੰਮੀ ਤੁਹਾਡਾ?
ਮਤਲਬ ਤੈਨੂੰ, ਤੂੰ ਨਿਆਣੀ, ਤੈਨੂੰ ਪਤਾ ਹੀ ਨਹੀਂ।
ਜਦੋਂ ਮੈਂ ਤੁਹਾਨੂੰ ਇੱਕ ਵਾਰੀ ਇੰਨੀ ਗੱਲ ਕਹਿਤੀ ਆ ਕਿ ਮੈਂ ਉਸ ਘਰ 'ਚ ਨਹੀਂ ਜਾਣਾ ਤੇ ਨਹੀਂ ਜਾਣਾ, ਫਿਰ ਤੁਸੀਂ ਮੈਨੂੰ ਬਾਰ-ਬਾਰ ਆ ਕੀ ਗੱਲਾਂ ਸੁਣਾਉਣ ਡਏ ਹੋ?
ਤੇ ਪੁੱਤ, ਇੱਥੇ ਬੈਠਿਆ ਨਹੀਂ ਗੁਜ਼ਾਰਾ। ਜਿੰਨਾ ਚਿਰ ਮੂੰਹੋਂ ਮੂੰਹ ਨਾ ਆਏ ਵੀ ਕਸੂਰ ਕਿਹਦਾ, ਓਨਾ ਚਿਰ ਅਸੀਂ ਉਹਨਾਂ ਦਾ ਨਹੀਂ ਕੱਢ ਸਕਦੇ।
ਇਹਦਾ ਮਤਲਬ ਮੰਮੀ ਤੁਹਾਨੂੰ ਮੇਰੇ ਤੇ ਕੋਈ ਯਕੀਨ ਨਹੀਂ ਆ। ਤੁਸੀਂ ਉੱਥੇ ਵੇਖਣ ਜਾਓਗੇ ਕਿ ਕਿਹਦਾ ਕਸੂਰ ਆ, ਕਿਹਦਾ ਨਹੀਂ ਕਸੂਰ। ਮੈਂ ਐਵੇਂ ਕਲਪਣੀ ਆ ਇੱਥੇ ਆ ਕੇ, ਹਨਾ, ਕਿ ਮੈਂ ਚਾਹੁੰਦੀ ਆ ਕਿ ਮੈਂ ਵੈਸੇ ਘਰ ਬਹਿ ਜਾ, ਉਹ ਸਹੀ ਹੈਗੇ ਆ।
ਗੱਲ ਯਕੀਨ ਦੀ ਨਹੀਂ ਆ ਪੁੱਤ, ਪੁੱਛਣਾ ਫਰਜ਼ ਸਾਡਾ। ਨਵੇਂ ਨਵੇਂ ਕੁੜਮ ਆ, ਮੈਂ ਐਡਾ ਇਲਜ਼ਾਮ ਉਹਨਾਂ ਤੇ ਕਿਸ ਤਰ੍ਹਾਂ ਲਾ ਦਾਂ ਵੀ ਤੈਨੂੰ ਕੁੱਟ ਮਾਰ ਕੇ ਤੇ ਘਰੋਂ ਕੱਢਤਾ। ਤੇ ਨਾਲੇ ਮੇਰੀ ਇੱਕ ਹੋਰ ਗੱਲ ਸੁਣ, ਤੂੰ ਉਹਨਾਂ ਨੂੰ ਦੱਸ ਕੇ ਆਈ ਆ ਵੀ ਮੈਂ ਕਿੱਥੇ ਚੱਲੀ ਆ?
ਮੰਮੀ, ਜਦੋਂ ਉਹਨਾਂ ਨੂੰ ਕੋਈ ਮੇਰੀ ਹੈਗੀ ਨਹੀਂ ਆ, ਮੈਂ ਉੱਥੇ ਹੀ ਰਵਾਂ ਜਾਂ ਕਿਤੇ ਹੋਰ ਜਾਵਾਂ? ਜਦ ਮੰਮੀ ਮੈਨੂੰ ਮਾਰੀ ਜਾਂਦੇ ਆ, ਉਹ ਮੈਨੂੰ ਨੀਚਾ ਹੀ ਵਿਖਾਈ ਜਾਂਦੇ ਆ, ਗੱਲ ਗੱਲ ਤੇ ਤਾਨੇ ਮਿਹਣੇ ਦੇਈ ਜਾਂਦੇ ਆ, ਮੈਂ ਉਹਨਾਂ ਨੂੰ ਕੀ ਦੱਸ ਕੇ ਆਉਂਦੀ? ਜੇ ਮੈਂ ਰਣਜੀਤ ਨੂੰ ਕੋਈ ਗੱਲ ਕਹਿੰਨੀ, ਉਹ ਪੁੱਠੀ ਪਾ ਲੈਂਦੇ ਆ। ਮੈਂ ਨਹੀਂ ਦੱਸ ਕੇ ਆਈ ਉਹਨਾਂ ਨੂੰ।
ਤੇ ਸਾਰਿਆਂ ਨਾਲੋਂ ਵੱਡਾ ਕਸੂਰ ਤੂੰ ਕੀਤਾ ਜਿਹੜਾ ਉਹਨਾਂ ਨੂੰ ਦੱਸ ਕੇ ਨਹੀਂ ਆਈ। ਤੈਨੂੰ ਪਤਾ ਚੋਰੀ ਆਈ ਆ, ਅਗਲੇ ਕਿਤੇ ਜਾ ਕੇ ਦਰਖਾਸਤ ਦੇ ਦੇਣਗੇ।
ਮੰਮੀ, ਤੁਸੀਂ
ਫਿਰ ਸਾਡੀ ਕੀ ਇੱਜ਼ਤ ਰਹਿ ਜੂਗੀ? ਮੇਰੀ ਇਹ ਸੁਣ ਤੂੰ।
ਮੈਂ ਕੀ ਕਰਾਂ ਫਿਰ? ਤੁਸੀਂ ਦੱਸ ਦਿਓ ਮੈਨੂੰ ਕਿ ਮੈਂ ਕੀ ਕਰਾਂ।
ਕਰਨਾ ਕੀ ਆ, ਅਸੀਂ ਤੇਰੇ ਨਾਲ ਚੱਲਦੇ ਆਂ, ਮੈਂ ਤੇ ਕਿੱਟੀ। ਇਹ ਨਹੀਂ ਵੀ ਤੇਰਾ ਭਰਾ ਨਹੀਂ ਇੱਥੇ, ਉਹਨੇ ਸਾਰੀ ਜ਼ਿੰਮੇਵਾਰੀ ਸਾਨੂੰ ਦਿੱਤੀ ਆ ਵੀ ਮੇਰੇ ਮਗਰੋਂ ਸਾਰੀ ਜ਼ਿੰਮੇਵਾਰੀ ਤੁਹਾਡੀ ਆ। ਇਹ ਥੋੜਾ ਵੀ ਉਹ ਉੱਥੇ ਬੈਠਾ ਤੇ ਅਸੀਂ ਤੇਰੇ ਸੁਣੀ ਜਾ, ਤੂੰ ਰੋਂਦੀ ਆ ਜੇ ਤੇ ਅਸੀਂ ਉਹਨਾਂ ਨੂੰ ਜਾ ਕੇ ਪੁੱਛ ਨਾ। ਇਹ ਤਰ੍ਹਾਂ ਨਹੀਂ ਪੁੱਤ ਹੋਣਾ, ਅਸੀਂ ਤੇਰੇ ਨਾਲ ਚੱਲਦੇ ਆ। ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊਗਾ। ਕਸੂਰ ਕਿਹਦਾ ਵਾ?
ਮੰਮੀ, ਕਸੂਰ ਉਹਨਾਂ ਦਾ ਹੀ ਆ। ਤੁਸੀਂ ਗੱਲ ਕਰ ਲਓ ਜਿਹੜੀ ਕਰਨੀ ਹੈ ਜਾ ਕੇ, ਫਿਰ ਮੈਨੂੰ ਨਾਲ ਲੈ ਆਇਓ। ਮੈਂ ਬਸ ਉੱਥੇ ਨਹੀਂ ਰਹਿਣਾ ਚਾਹੁੰਦੀ, ਮੈਂ ਆਪਣੇ ਘਰੇ ਆ ਜਾਣਾ ਆ। ਮੰਮੀ, ਮੇਰੀ ਗੱਲ ਸੁਣੋ, ਜੇ ਤੁਸੀਂ ਸੋਚਦੇ ਹੋ ਨਾ ਕਿ ਮੈਂ ਤੁਹਾਡੇ ਤੇ ਬੋਝ ਬਣ ਕੇ ਰਹੂੰਗੀ ਇੱਥੇ, ਮੈਨੂੰ ਪਤਾ ਵਾ, ਜਦੋਂ ਭਰਾ ਦਾ ਵਿਆਹ ਹੋਇਆ ਹੋਵੇ ਨਾ ਤੇ ਭਰਜਾਈ ਘਰੇ ਆਈ ਹੋਵੇ, ਕੋਈ ਬੰਦਾ ਆਪਣੀ ਕੁੜੀ ਨੂੰ ਘਰ ਨਹੀਂ ਬਿਠਾਉਂਦਾ, ਕਿਉਂਕਿ ਭਰਾ ਭਰਜਾਈਆਂ ਨਹੀਂ ਸਾਂਭਦੇ ਕੱਲ ਨੂੰ।
ਆ ਦੋ ਚਾਰ ਦਿਨ ਲੰਘਦੇ ਆ, ਫਿਰ ਤਾਨੇ ਮਿਹਣੇ ਹੀ ਮਿਲਦੇ ਆ। ਮੰਮੀ, ਮੈਨੂੰ ਪਤਾ ਵਾ ਤੁਸੀਂ ਕਿਉਂ ਇੰਨੇ ਔਖੇ ਹੋ ਹੋ ਗੱਲਾਂ ਕਰਨ ਦੇ ਹੋ। ਮੈਨੂੰ ਪਤਾ ਤੁਸੀਂ ਇੱਕ ਧੀ ਨੂੰ ਫੇਰ ਆਪਣੇ ਘਰ ਤੋਰਨਾ ਚਾਹੁੰਦੇ ਜੇ। ਪਰ ਮੰਮੀ, ਮੇਰਾ ਸੱਚ ਮੰਨੋ, ਉਹ ਨਹੀਂ ਚੰਗਾ ਪਰਿਵਾਰ ਹੈਗਾ, ਉਹ ਨਹੀਂ ਚੰਗੇ ਜੀ ਹੈਗੇ। ਮੰਮੀ, ਗੱਲ ਸਮਝਣ ਦੀ ਕੋਸ਼ਿਸ਼ ਕਰੋ ਮੰਮੀ। ਇਹ ਥੋੜੀ ਕਿ ਤੁਸੀਂ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਕਰ ਦੇਣੀ ਹੈ ਸਾਰੀ।
ਪੁੱਤ, ਐਡੀ ਛੇਤੀ ਤੇਰੇ ਤੇ ਮੈਂ ਵੀ ਨਹੀਂ ਯਕੀਨ ਕਰ ਸਕਦੀ ਜਿੰਨਾ ਚਿਰ ਅਸੀਂ ਉੱਥੇ ਜਾ ਕੇ ਕੋਈ ਸੁਣ ਗਿਣ ਨਾ ਲਈਏ। ਇੱਕ ਤੂੰ ਵੱਡੀ ਗਲਤੀ ਕਰ ਲਈ, ਉਹਨਾਂ ਨੂੰ ਦੱਸ ਕੇ ਨਹੀਂ ਆਈ। ਅਜੇ ਪੁੱਤ ਕੱਲ ਤੇਰਾ ਵਿਆਹ ਹੋਇਆ, ਅਜੇ ਫੇਰਾ ਪਾਇਆ ਤੇ ਤੂੰ ਚੁੱਪ ਕਰਕੇ ਘਰੋਂ ਨਿਕਲ ਆਈ ਆ। ਕਿਸੇ ਨੂੰ ਦੱਸ ਪੁੱਛ ਕੇ ਆਉਣੀ ਆ ਵੀ ਮੈਂ ਚੱਲੀ ਜਾਂ, ਮੈਨੂੰ ਛੱਡ ਕੇ ਆਓ, ਮੈਨੂੰ ਆਹ ਤੰਗੀ ਆ। ਪੁੱਤ, ਇਹਦੇ ਵਿੱਚ ਸਾਡੀ ਬੜੀ ਬੇਇੱਜ਼ਤੀ, ਅਗਲਿਆਂ ਨੇ ਆਖਣਾ ਮੂੰਹ ਚੁੱਕਿਆ ਤੇ ਕੁੜੀ ਚਲੇ ਗਈ।
ਮੰਮੀ, ਮੈਂ ਤੁਹਾਨੂੰ ਅੱਜ ਇੱਕ ਵੱਡੀ ਸੱਚਾਈ ਦੱਸਣ ਡਈ ਆ, ਇੱਕ ਸੱਚ ਦੱਸਣ ਡਈ ਆ ਉਹਨਾਂ ਦਾ। ਤੁਸੀਂ ਕਿਉਂ ਨਹੀਂ ਯਕੀਨ ਕਰਦੇ ਮੇਰੀਆਂ ਗੱਲਾਂ ਤੇ ਮੰਮੀ? ਤੁਹਾਨੂੰ ਪਤਾ, ਤੁਹਾਡੀ ਇੱਕ ਆਹ ਨਿੱਕੀ ਜਿਹੀ ਗਲਤੀ ਨੇ ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦੇਣੀ ਆ। ਮੈਨੂੰ ਨਾ ਭੇਜੋ ਉੱਥੇ, ਮੈਂ ਕਿੱਦਾਂ ਰਹੂੰਗੀ ਸਾਰੀ ਉਮਰ ਉੱਥੇ?
ਪੁੱਤ, ਕਰਾਂਗੇ ਯਕੀਨ, ਪਰ ਉਹਨਾਂ ਦੀਆਂ ਵੀ ਸੁਣ ਕੇ, ਐਡੀ ਛੇਤੀ ਮੈਂ ਯਕੀਨ ਨਹੀਂ ਕਰਨਾ।
ਪਤਾ ਨਹੀਂ ਕਿਉਂ ਨਹੀਂ ਪੇਕੇ ਵਾਲੇ ਸਮਝਦੇ ਕਿ ਅਸੀਂ ਜਿੱਥੇ ਧੀਆਂ ਨੂੰ ਵਿਆਹੁੰਦੇ, ਉੱਥੇ ਦੁਖੀ ਵੀ ਹੋ ਸਕਦੀਆਂ ਵਾ। ਇੱਕ ਵਾਰੀ ਵਿਆਹ ਕੇ ਫਾਹ ਵੱਢ ਦਿੰਦੇ ਆ, ਫਿਰ ਮੁੜ ਕੇ ਬਿਠਾਉਣ ਨੂੰ ਘਰ ਤਿਆਰ ਹੀ ਨਹੀਂ ਹੁੰਦੇ।
ਪੁੱਤ, ਵਿਆਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਤੇ ਇਧਰੋਂ ਕੀਤਾ ਤੇ ਇਧਰੋਂ ਟੁੱਟ ਗਿਆ। ਪੁੱਤ, ਇਹ ਸਾਰੀ ਜ਼ਿੰਦਗੀ ਦਾ ਸਵਾਲ ਆ। ਇਸ ਕਰਕੇ ਮੈਂ ਤੈਨੂੰ ਪੁੱਤ ਆਹਨੀ ਆ ਵੀ ਸਾਡੇ ਨਾਲ ਚੱਲ ਤੇ ਉਹਨਾਂ ਨੂੰ ਪੁੱਛੀਏ, ਫੇਰ ਜੋ ਹੋਊਗਾ ਅਸੀਂ ਕਰਾਂਗੇ। ਅਸੀਂ ਤੈਨੂੰ ਇਹ ਨਹੀਂ ਆਂਹਦੇ ਵੀ ਅਸੀਂ ਤੇਰੇ ਨਾਲ ਨਹੀਂ, ਪਰ ਉੱਥੇ ਜਾ ਕੇ ਸੱਚਾਈ ਦਾ ਪਤਾ ਲੱਗੂ। ਚੱਲ ਤੂੰ ਰੋਟੀ ਪਾਣੀ ਖਾ।
ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ। ਤੁਸੀਂ ਤੇ ਭਾਬੀ ਜਾ ਕੇ ਗੱਲ ਕਰ ਆਓ। ਮੈਂ ਨਹੀਂ ਜਾਣਾ ਉਸ ਘਰ 'ਚ ਤੇ ਨਹੀਂ ਜਾਣਾ। ਇਹ ਮੇਰਾ ਫੈਸਲਾ ਹੈ।
ਜੇ ਤੇਰਾ ਇਹ ਫੈਸਲਾ ਨਾ, ਮੇਰਾ ਵੀ ਇਹ ਫੈਸਲਾ। ਅਸੀਂ ਦੋਵੇਂ ਜਾਣੀਆਂ ਜਾਵਾਂਗੇ, ਨਾਲ ਤੂੰ ਜਾਵੇਂਗੀ। ਤੈਨੂੰ ਪਤਾ ਜੇ ਤੇਰੀ ਜਿੱਦ ਤੇ ਤੇਰੀ ਮਾਂ ਦੀ ਬੜੀ ਜਿੱਦ ਆ। ਤੂੰ ਕਿਉਂ ਨਹੀਂ ਸਮਝਦੀ?
ਕਿਉਂ ਨਹੀਂ ਜੇ ਮੰਮੀ, ਤੁਸੀਂ ਕਿਉਂ ਨਹੀਂ ਸਮਝਦੇ ਪਏ? ਕੁਝ ਤੇ ਸਮਝੋ ਮੰਮੀ।
ਮੇਰੀ ਗੱਲ ਸੁਣ ਲੈ ਸ਼ੰਮੀਏ, ਜਿਹੜੇ ਆ ਤੂੰ ਕੰਨਾਂ 'ਚ ਤੇਰੇ ਝੱਪੇ ਝੁੱਪੇ ਆਏ ਨਾ, ਇਹਨਾਂ ਨੂੰ ਲੈ ਕੱਢ। ਮੇਰੀ ਗੱਲ ਸੁਣ, ਜੇ ਹੋਇਆ ਉਹਨਾਂ ਦਾ ਕਸੂਰ, ਉਹਨਾਂ ਨੂੰ ਤੇ ਮੈਂ ਆਪੇ ਉਹਨਾਂ ਨਾਲ ਨਜਿੱਠ ਲੂੰਗੀ। ਤੇ ਜੇ ਪੁੱਤ ਹੋਇਆ ਤੇਰਾ, ਤੇ ਫੇਰ ਤੇਰੀ ਮੈਂ ਗੁੱਤੇ ਵੇਖੀਂ ਕਿਸ ਤਰ੍ਹਾਂ ਵਲ ਦੇਨੀ ਆ। ਤੈਨੂੰ ਪਤਾ ਤੇਰੀ ਮਾਂ ਕਿਸ ਤਰ੍ਹਾਂ ਦੀ ਆ। ਸਮਝ ਗਈ ਨਾ ਮੇਰੀ ਗੱਲ?
ਮੈਂ ਦੋ ਦਿਨ ਚ ਉੱਥੇ ਜਾ ਕੇ ਕੀ ਕਸੂਰ ਕਰਤਾ ਮੰਮੀ? ਤੁਹਾਨੂੰ ਤੇ ਪਤਾ ਹੈ, ਤੁਸੀਂ ਮੈਨੂੰ ਹਰ ਕੰਮ ਦੀ ਜਾਚ ਸਿਖਾਈ ਹੈ ਇੱਥੇ, ਹਰ ਜਗ੍ਹਾ ਵਿਚਰਨਾ ਸਿਖਾਇਆ ਹੈ ਮੰਮੀ, ਢੰਗ ਨਾਲ ਬੋਲਣਾ ਸਿਖਾਇਆ ਹੈ। ਹੋਰ ਮੈਂ ਕੀ ਕਰਾਂ ਉਹਨਾਂ ਨੂੰ ਮੰਮੀ? ਮੈਂ ਤੇ ਉੱਚਾ ਬੋਲਦੀ ਨਹੀਂ ਉਹਨਾਂ ਨੂੰ। ਉਹ ਮੈਨੂੰ ਜੋ ਮਰਜ਼ੀ ਕਹੀ ਜਾਂਦੇ ਆ, ਮੈਂ ਜਵਾਬ ਨਹੀਂ ਦਿੰਦੀ ਮੁੜ ਕੇ, ਕਿਉਂਕਿ ਮੇਰੀ ਮਾਂ ਨੇ ਮੇਰੀ ਪਰਵਰਿਸ਼ ਬਹੁਤ ਸੋਹਣੀ ਕੀਤੀ ਹੈ। ਮੇਰੀ ਕੋਈ ਗਲਤੀ ਨਹੀਂ ਮੰਮੀ, ਤੁਸੀਂ ਪੁੱਛ ਲਓ ਜਾ ਕੇ।
ਤੇ ਇਸੇ ਕਰਕੇ ਹੀ ਮੈਂ ਆਹਨੀ ਆ ਨਾ, ਜਦੋਂ ਮੂੰਹੋਂ ਮੂੰਹ ਜਾਵਾਂਗੇ ਫੇਰ ਹੀ ਪੁੱਤ ਪਤਾ ਲੱਗੂ। ਇਸ ਤਰ੍ਹਾਂ ਘਰ ਬੈਠੇ ਤੇ ਪਤਾ ਲੱਗਣਾ ਨਹੀਂ। ਜੇ ਤੇਰੇ 'ਚ ਨਹੀਂ ਕਸੂਰ ਤੇ ਤੂੰ ਕਿਉਂ ਰੋਨੀ ਆ? ਫੇਰ ਤੂੰ ਆਪਣੀ ਮਾਂ ਤੇ ਵਿਸ਼ਵਾਸ ਕਰ ਵੀ ਤੇਰੀ ਮਾਂ ਤੇਰੇ ਨਾਲ ਹੈ।
ਠੀਕ ਹੈ ਮੰਮੀ, ਤੁਸੀਂ ਕਰ ਲਓ ਗੱਲ ਜਾ ਕੇ ਉਹਨਾਂ ਨਾਲ।
ਠੀਕ ਹੈ।
ਚੱਲ ਸ਼ੰਮੀ, ਚਾਹ ਪੀ ਲਾ। ਮੰਮੀ, ਤੁਸੀਂ ਵੀ ਪੀ ਲਓ ਚਾਹ।
ਚੱਲ ਪੀ ਚਾਹ ਤੇ ਤੁਰ ਸਾਡੇ ਨਾਲ।
ਫਿਰ ਆਪਾਂ ਚੱਲ ਜੰਨੇ ਆ, ਗੱਲ ਕਰ ਆਉਂਦੇ ਆ, ਠੀਕ ਹੈ ਨਾ?
ਚੱਲ ਫੜ, ਚਾਹ ਫੜ ਤੇ ਲੱਗ ਸਾਡੇ ਗਾੜੀ ਤੇ ਚੱਲ ਚੱਲੀਏ।
ਇੱਧਰ ਹੋਣੀ ਆ, ਉੱਪਰ ਵੀ ਨਹੀਂ ਹੈਗੀ। ਕੋਠੇ ਤੇ ਨਾ ਹੋਵੇ। Shammi, Shammi, ਕਿੱਥੇ ਚਲ ਗਈ ਆ? ਉੱਪਰ ਦੇਖਾਂ ਜਾ ਕੇ। ਕਿੱਥੇ ਜਾ ਸਕਦੀ ਆ? 2 ਘੰਟੇ ਨੂੰ ਲੱਭਣ ਦੇ ਹੋ ਗਏ ਆ। ਇਹਨੇ ਕੀ ਸਿਆਪਾ ਪਾਇਆ, ਸਾਰੇ ਘਰ ਨੂੰ ਵਕਤ ਪਾਇਆ ਵਾ। ਥੱਲੇ ਮਾਤਾ ਕਹੀ ਜਾਂਦੀ, ਲੱਭ ਕੇ ਆ, ਲੱਭ ਕੇ ਆ, ਮੈਂ ਕਿੱਥੇ ਲੱਭਾਂ ਹੁਣ? ਤੇ ਰਾਣਾ ਵੀ ਕਦੋਂ ਦਾ ਨਿਕਲਿਆ ਵਾ, ਹਜੇ ਤੱਕ ਨਹੀਂ ਆਇਆ। ਫੋਨ ਕਰਕੇ ਪੁੱਛਾਂ ਰਾਣੇ ਨੂੰ। ਉਹ ਚੁੱਕ ਲਾ ਫੋਨ ਹੁਣ। ਹੈਲੋ, ਉਹ ਰਾਣੇ, ਉਹ ਕਿੱਥੇ ਹੈਗਾ ਵਾ ਭਰਾਵਾ? ਉਹ ਲੱਭਣ ਨਹੀਂ ਡਈ, ਸਾਰਾ ਘਰ ਫੋਲ ਮਾਰਿਆ ਵਾ। ਤੂੰ ਕਿੱਥੇ ਗਿਆ ਵਾ? ਹਾਂ, ਮਿਲੀ ਕਿਤੇ? ਪੈ ਗਿਆ ਈ ਸਿਆਪਾ ਫਿਰ। ਦੱਸਦਾ ਥੱਲੇ ਮੰਮੀ ਨੂੰ ਜਾ ਕੇ, ਉੱਪਰ ਤੇ ਮੈਂ ਸਾਰੇ ਵੇਖ ਲਿਆ, ਉੱਪਰ ਨਹੀਂ ਹੈਗੀ। ਆ ਜਾ, ਆ ਜਾ, ਘਰੇ ਆ ਜਾ। ਮੰਮੀ।
ਸੀਮਾ, ਵੇਖੀ ਕਿ ਨਹੀਂ ਵੇਖੀ ਕਿਤੇ?
ਮੈਂ ਤੇ ਬਾਥਰੂਮ ਹੀ ਵੇਖ ਕੇ ਆਈ ਆ।
ਕਿੱਥੇ ਚਲੀ ਗਈ ਏ? ਹਾਂ, ਰਣਜੀਤ, ਲੱਭੀ ਕਿਤੇ ਕਿ ਨਹੀਂ?
ਮੰਮੀ, ਪਤਾ ਨਹੀਂ ਲੱਗਾ, ਕੋਠੇ ਤੇ ਕਿਤੇ ਵੀ ਨਹੀਂ ਹੈਗੀ ਜੇ।
ਹਾਏ ਰੱਬਾ, ਰਣਜੀਤ।
ਹਾਂਜੀ।
ਕਿਤੇ ਲੱਭੀ ਕਿ ਨਹੀਂ ਲੱਭੀ ਉਹ?
ਨਹੀਂ।
ਕਿੱਥੇ ਚਲੀ ਗਈ ਏ?
ਦੱਸ ਕੇ ਨਹੀਂ ਗਈ? ਪਹਿਲਾਂ ਤਾਂ ਤੂੰ ਧਿਆਨ ਰੱਖਣਾ, ਮੈਂ ਤੇ ਰਸੋਈ 'ਚ ਵੜੀ ਸਾਂ ਸਵੇਰੇ ਸਵੇਰੇ।
ਇਹ ਚਲੀ ਕਿੱਥੇ ਗਈ? ਕਿਤੇ ਥਾਣੇ ਠੂਣੇ ਤੇ ਨਹੀਂ ਕਿਤੇ ਚਲੀ ਗਈ ਏ?
ਕੀ ਪਤਾ, ਧਿਆਨ ਰੱਖਣਾ ਚਾਹੀਦਾ ਸੀ ਸਾਨੂੰ।
ਕੱਲ ਦੀਆਂ ਮੇਰੇ ਹਿਸਾਬ ਨਾਲ ਕੱਲ
ਤੂੰ ਕਿੱਥੇ ਗਿਆ ਜਦੋਂ ਗਈ ਏ?
ਯਾਰ, ਮੈਂ ਤੇ ਮਾੜਾ ਜਿਹਾ ਕੰਮ ਗਿਆ, ਮੈਨੂੰ ਕੀ ਪਤਾ ਇਹ ਕੰਮ। ਵੇਖ, ਉੱਤੇ ਵੇਖ ਨਹੀਂ ਕੋਠੇ ਤੇ?
ਸਾਰੇ ਵੇਖ ਆਇਆ ਭਰਾਵਾ।
ਜਦੋਂ ਮੈਂ ਤੈਨੂੰ ਕਿਹਾ ਸੀ ਕਿ ਕਿਤੇ ਵੀ ਆਣਾ ਜਾਣਾ, ਬਾਹਰ ਜਿੰਦਰਾ ਮਾਰ ਕੇ ਜਾਣਾ ਤੇ ਚਾਬੀ ਨਾਲ ਲੈ ਕੇ ਜਾਣੀ ਆ।
ਸਵੇਰੇ ਗਿਆ ਸੀ ਨਾ ਸੈਰ ਕਰਨ, ਬਾਹਰ ਨਿਕਲਿਆ ਸੀ।
ਤੇ ਮੈਨੂੰ ਕੀ ਪਤਾ ਇਹਨੇ ਘਰੋਂ ਨਿਕਲ ਜਾਣਾ, ਭੱਜ ਜਾਣਾ ਕਿਸੇ ਬੰਨੇ ਹੋਣਾ, ਮੈਨੂੰ ਪਤਾ ਇਹਦਾ ਕੋ।
ਤੇ ਤੈਨੂੰ ਨਹੀਂ ਪਤਾ, ਕੱਲ ਦੀਆਂ ਦੋ ਛੱਡੀਆਂ ਤੇ ਉਹਨੂੰ ਗੁੱਸਾ ਚੜ੍ਹਿਆ ਵਾ। ਇੱਕ ਤੇ ਤੂੰ ਛੱਡ ਦਿੱਤੀ ਤੇ ਇੱਕ ਮੈਂ ਛੱਡੀ ਉਹਦੇ ਮੂੰਹ ਤੇ।
ਇਹ ਨਾ ਹੋਵੇ ਥਾਣੇ ਚਲ ਗਈ ਹੋਵੇ। ਮੇਰੀ ਗੱਲ ਸੁਣੋ, ਮੈਂ ਨਹੀਂ ਥਾਣੇ ਠੂਣੇ ਜਾਣਾ, ਸਿੱਧੀ ਜਿਹੀ ਗੱਲ ਜੇ। ਜਿੱਦਾਂ ਮੈਨੂੰ ਪਹਿਲਾਂ ਬਚਾ ਲਿਆ, ਮੈਨੂੰ ਬਚਾ ਲਿਓ।
ਫੋਨ ਲੱਭੋ, ਕਿੱਥੇ ਹੈਗਾ ਉਹਦਾ ਫੋਨ?
ਉਹਦਾ ਫੋਨ ਕਿੱਥੇ ਆ? ਹੈਂ?
ਫੋਨ ਉਹਦਾ ਕਿੱਥੇ? ਬੈਟਰੀ ਤੇ ਉਹਨੇ ਕੱਲ ਦੀ ਚਾਰਜ ਨਹੀਂ ਕੀਤੀ, ਬੰਦ ਹੋਣ ਡਿਆ ਜੇ ਫੋਨ, ਸਵਿਚ ਆਫ।
ਮੇਰੀ ਗੱਲ ਸੁਣ ਲਓ, ਤੁਹਾਨੂੰ ਦੋਵਾਂ ਭੈਣ ਭਰਾਵਾਂ ਨੂੰ ਅੱਗ ਲੱਗੀ ਹੋਈ ਸੀ ਕਿ ਉਹਨੂੰ ਕਹੋ ਪੇਕਿਓਂ ਫੋਨ ਲੈ ਕੇ ਆਵੇ। ਅੱਜ ਉਹਦੇ ਕੋਲ ਫੋਨ ਨਾ ਨਾ ਹੁੰਦਾ ਤੇ ਬਸ ਉਹਨੇ ਇੱਥੇ ਰਹਿਣਾ ਸੀ। ਕੀ ਪਤਾ ਕਿੱਥੇ ਚਲੀ ਗਈ ਆ।
ਮੇਰੀ ਸੁਣੋ ਗੱਲ, ਉਹ ਗਹਿਣਾ ਗੱਟਾ ਵੇਖ ਲਓ, ਕਿਤੇ ਲੈ ਕੇ ਤੇ ਨਹੀਂ ਚਲ ਗਈ।
ਗਹਿਣਾ ਹੈਗਾ, ਗਹਿਣਾ ਹੈਗਾ, ਗਹਿਣਾ ਹੈਗਾ।
ਇੰਨਾ ਦਿਮਾਗ ਸਾਡਾ ਹੈਗਾ, ਪਹਿਲਾਂ ਉਹ ਹੀ ਵੇਖਿਆ ਮੈਂ।
ਮੇਰੀ ਗੱਲ ਸੁਣ, ਇੱਕ ਕੰਮ ਕਰੋ, ਗਹਿਣੇ ਦੀ ਜ਼ਿੰਮੇਵਾਰੀ ਦਿੱਤੀ ਸੀ ਮੈਂ ਤੈਨੂੰ, ਸਾਰਾ ਗਹਿਣਾ ਇਕੱਠਾ ਕਰਕੇ ਨਾ ਉਰੇ ਪਰੇ ਕਰ ਦੇ, ਲੁਕਾ ਦੇ। ਮੰਨ ਲਾ ਕਿ ਕੱਲ ਨੂੰ ਪੁਲਿਸ ਕੋਲ ਚਲੇ ਜਾਂਦੀ ਆ, ਇਹ ਤੇ ਕਵਾਂਗੇ ਨਾ ਕਿ ਗਹਿਣਾ ਲੈ ਕੇ ਭੱਜ ਗਈ ਆ।
ਨਹੀਂ ਮੰਮੀ, ਉਹ ਅੱਜ ਹੀ ਹੁਣੇ ਕਰਦਾ ਮੈਂ ਉਰਾ ਪਰਾਂ।
ਹੁਣੇ ਨਹੀਂ ਕਰਦਾ, ਛੇਤੀ ਪਹਿਲਾਂ ਇਹ ਕੰਮ ਕਰ। ਦੂਜੀ ਗੱਲ, ਜਿਹੜੇ ਪੈਸੇ ਪਏ ਤੇਰੇ, ਪੈਸੇ ਵੀ ਚੁੱਕੋ, ਉਹ ਵੀ ਉਰੇ ਪਰੇ ਕਰੋ ਤੇ ਘਰ 'ਚ ਨਹੀਂ ਰੱਖਣੇ।
ਪਹਿਲਾਂ ਸਾਂਭ ਕੇ ਆਓ।
ਕੱਲ ਨੂੰ ਪੁਲਿਸ ਵਿੱਚ ਵੇਖੇ, ਚੈੱਕ ਕਰੇ, ਤਲਾਸ਼ੀ ਲਵੇ, ਘਰ ਦੇ ਵਿੱਚੋਂ ਕੋਈ ਚੀਜ਼ ਨਹੀਂ ਲੱਭਣੀ ਚਾਹੀਦੀ, ਸਭ ਉਰੇ ਪਰੇ ਕਰ ਦੋ। ਬਾਕੀ ਇੰਨੇ ਜੋਗੀ ਤੇ ਹੈ ਨਹੀਂ ਉਹ ਕਿ ਪੁਲਿਸ ਸਟੇਸ਼ਨ ਜਾਵੇ, ਕਿਉਂਕਿ ਥਾਣੇ ਜਾਣ ਵਾਸਤੇ ਕਿਸੇ ਬੰਦੇ ਦੀ ਜ਼ਰੂਰਤ ਹੁੰਦੀ ਆ। ਨਾ ਉਹਦਾ ਪਿਓ, ਨਾ ਉਹਦਾ ਭਰਾ ਇੱਥੇ, ਤੇ ਕੀ ਕਰੂਗੀ?
ਗੱਲ ਤਾਂ ਸਹੀ ਮੰਮੀ ਦੀ।
ਗੱਲ ਸਹੀ ਆ, ਤੇ ਜੇ ਕਿਤੇ ਪੇਕੇ ਗਈ ਹੁੰਦੀ ਤੇ ਉਧਰੋਂ ਫੋਨ ਆ ਜਾਣਾ ਸੀ। ਕਿੰਨਾ ਚਿਰ ਹੋ ਗਿਆ ਉਹਨੂੰ, 2-2.5 ਘੰਟੇ ਹੋ ਗਏ ਗਈ ਨੂੰ।
ਵੇ ਮੇਰੀ ਗੱਲ ਸੁਣ, ਐਡੀਆਂ ਕੱਚੀਆਂ ਗੋਲੀਆਂ ਨਹੀਂ ਖਾਧੀਆਂ ਉਹਨੇ, ਹੋ ਸਕਦਾ ਪੇਕੇ ਗਈ ਹੋਵੇ। ਤੇ ਆਪਾਂ ਨੂੰ ਆਪਣੇ ਆਪ ਨੂੰ ਪੂਰਾ ਮਜ਼ਬੂਤ ਰੱਖਣਾ ਪੈਣਾ ਜੇ। ਤੇ ਮੇਰੀ ਗੱਲ ਸੁਣ ਲਓ, ਆਪਣੀਆਂ ਸ਼ਕਲਾਂ ਬਿਲਕੁਲ ਭੋਲੀਆਂ ਬਣਾ ਲਓ। ਮੰਨ ਲਓ ਉਹਦੀ ਭਰਜਾਈ ਜਾਂ ਉਹਦੀ ਮਾਂ ਇੱਥੇ ਆ ਜੇ ਤੇ ਸਾਡੀਆਂ ਸ਼ਕਲਾਂ ਹੋਰ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ, ਬਿਲਕੁਲ ਭੋਲੀਆਂ। ਤੇ ਬਾਕੀ ਇਹੋ ਜਿਹੇ ਕੰਮਾਂ 'ਚ ਨਾ ਆੜੇ ਗਲੀ ਦੇ ਪ੍ਰਧਾਨ ਤੋਂ ਨਾ ਇੱਧਰ ਉੱਧਰ ਦੇ, ਉਹ ਵੀ ਇਕੱਠੇ ਹੋ ਕੇ ਆ ਜਾਂਦੇ। ਤੇ ਮੇਰੀ ਗੱਲ ਸੁਣ ਲਓ, ਬਿਲਕੁਲ ਸਾਫ ਸੁਥਰੇ ਰਹਿਣਾ ਆਪਾਂ, ਬਿਲਕੁਲ ਆਪਣੇ ਸ਼ਕਲ ਤੇ ਉਹ ਚੀਜ਼ ਲੈ ਕੇ ਨਹੀਂ ਆਣੀ, ਬਿਲਕੁਲ ਨਰਮ ਬਣ ਜਾਓ ਕਿ ਸਾਨੂੰ ਜਿਤਨਾ ਕੁਝ ਪਤਾ ਨਹੀਂ।
ਸਾਨੂੰ ਕੁਝ ਨਹੀਂ ਪਤਾ।
ਤੇ ਸਾਰਾ ਕੁਝ ਸ਼ੰਮੀ ਦੇ ਸਿਰ ਤੇ ਸੁੱਟ ਦੋ।
ਸਹੀ ਗੱਲ ਮੰਮੀ।
ਦੂਜੀ ਗੱਲ, ਉਹਦੀ ਮਾਂ ਦੇ ਨਹੀਂ, ਉਹਦੇ ਭਰਾ ਦੇ ਮਿਸ ਕਾਲਾਂ ਹੀ ਮਾਰੋ, ਪੂਰਾ ਫੋਨ ਨਹੀਂ ਕਰਨਾ, ਹਲਕੀਆਂ ਹਲਕੀਆਂ ਮਿਸ ਕਾਲਾਂ ਮਾਰੋ ਤੇ ਮੈਸੇਜ ਕਰੋ ਕਿ ਸ਼ੰਮੀ ਕਿੱਥੇ ਹੈਗੀ ਆ। ਤੂੰ ਆਪਣੀ ਸੱਸ ਦੇ ਫੋਨ ਤੇ ਕਰ ਤੇ ਤੂੰ ਭਰਜਾਈ, ਤਾਂ ਜੋ ਕਿ ਆਪਾਂ ਵੀ ਕਿਸੇ ਗੱਲੋਂ ਝੂਠੇ ਨਾ ਪਈਏ।
ਮੈਂ ਤਾਂ ਭਰਜਾਈ ਦੇ ਕਰ।
ਠੀਕ ਹੈ?
ਚਲੋ ਜੀ।
ਚਲੋ।
ਸਹੀ ਗੱਲ ਹੈ।
ਚਲੋ, ਚਲੋ, ਜਲਦੀ ਕਰੋ, ਜਲਦੀ ਕਰੋ।
ਲਾਓ ਫੋਨ ਤੇ।
ਫੋਨ ਕੱਢ ਲੈਣੇ।
ਬਾਕੀ ਰਣਜੀਤ, ਜੇ ਕਿਤੇ ਅੱਜ ਉਹ ਆ ਜੇ ਨਾ ਪੁੱਤਰਾ, ਉਹਦੀ ਮਾਂ ਸਾਹਮਣੇ ਤੇ ਕੁਝ ਨਹੀਂ ਉਹਨੂੰ ਕਹਿਣਾ, ਤੇ ਜਦੋਂ ਉਹਦੀ ਮਾਂ ਚੱਲ ਜੇ ਨਾ, ਉਹਦੀਆਂ ਲੱਤਾਂ ਤੋੜ ਕੇ ਰੱਖ ਦੇ।
ਮੈਂ ਨਾ ਵੇਖੀ।
ਜਿਹੜੀ ਹਿੰਮਤ ਉਹਨੇ ਅੱਜ ਕੀਤੀ ਆ ਨਾ, ਉਹ ਗਾਂਹ ਤੋਂ ਹਿੰਮਤ ਨਾ ਕਰ ਸਕੇ। ਤੇ ਤੂੰ ਵੀ ਮੇਰੀ ਗੱਲ ਸੁਣ ਲੈ।
ਮੰਮੀ, ਤੁਸੀਂ ਚਿੰਤਾ ਨਾ ਕਰੋ, ਮੈਂ ਵੀ ਸੋਚਿਆ ਹੋਇਆ ਵਾ।
ਇਹੋ ਜਿਹੀ ਸੱਟ ਲਾਊਂਗਾ ਨਾ, ਯਾਦ ਕਰੇਗੀ ਕਿ ਕਿਸੇ ਦੀ ਸੱਟ ਲੱਗੀ ਹੋਈ ਹੈ।
ਤੇ ਸੀਮਾ, ਮੇਰੀ ਗੱਲ ਸੁਣ ਲੈ, ਤੈਨੂੰ ਕੀ ਹੋ ਗਿਆ? ਇਸ ਤਰ੍ਹਾਂ ਦੀ ਤੂੰ ਹੈ ਨਹੀਂ ਸੀ, ਆ ਬੜਾ ਤੇਰੇ ਤੇ ਭੋਲਾਪਨ ਆ ਗਿਆ।
ਮੈਂ ਤੇ ਪਹਿਲਾਂ ਹੀ ਐਕਟਿੰਗ ਕਰਨੀ ਸ਼ੁਰੂ ਕਰ ਦਿੱਤੀ ਮੰਮੀ, ਵੀ ਕੀ ਕਰਾਂਗੇ ਉਹਦੀ ਭਰਜਾਈ ਤੇ ਮਾਂ ਸਾਹਮਣੇ।
ਨੀ ਐਕਟਿੰਗ ਦੀ ਗੱਲ ਛੱਡ, ਆ ਸਾਡੇ ਤਿੰਨਾਂ ਦੇ ਚਾਰਾਂ ਦੇ ਹੁੰਦਿਆਂ ਉਹਦੀ ਜੁਰਤ ਕਿਤਨਾ ਪੈ ਗਈ, ਉਹ ਘਰ ਛੱਡ ਕੇ ਭੱਜ ਗਈ ਆ। ਤੇ ਤੂੰ ਵੀ ਥੋੜੀ ਜਿਹੀ ਐਕਟਿਵ ਹੋ ਜਾ।
ਕੋਈ ਨਹੀਂ ਮੰਮੀ।
ਬਸ।
ਆ ਲੈਣ ਦੇ ਜਰਾ।
ਇੱਕ ਵਾਰੀ ਉਹਨੂੰ ਅੰਦਰ ਵੜ ਲੈਣ ਦੇ।
ਫੇਰ ਉਹਨੂੰ ਦੱਸੂਗੀ।
ਫੇਰ ਦੱਸਾਂਗੇ ਕਿ ਉਹਦਾ ਹਾਲ ਕੀ ਕਰਨਾ।
ਤੇ ਭਾਈਆ, ਤੂੰ ਇੱਥੇ ਰਹੀਂ, ਇਹ ਨਾ ਹੋਵੇ ਥਾਣੇ ਚੱਲ ਜੇ ਤੇ ਤੂੰ ਇਹਦੇ ਨਾਂ ਤੇ ਖਿਸਕ ਜਾਵੇਂ ਇੱਥੋਂ। ਸਾਡੇ ਨਾਲ ਹੀ ਰਹੀਂ।
ਨਾ ਕਰ ਰਾਣੇ, ਤੂੰ ਆ ਚਿੰਤਾ ਨਾ ਕਰ, ਤੇਰੇ ਨਾਲ ਖੜਾ ਵਾਂ।
ਬਸ ਲੱਗ ਜਾਓ, ਚਲੋ ਫੋਨਾਂ ਤੇ ਕਰ ਲਓ ਕਾਰਵਾਈ ਸ਼ੁਰੂ, ਕਰੋ ਫੋਨ। ਚੱਲ ਤੂੰ ਵੀ ਕਰ ਫੋਨ। ਇੱਕ ਵਾਰੀ ਸ਼ੰਮੀ, ਤੂੰ ਮੇਰੇ ਕਾਬੂ ਆ ਜਾ, ਫੇਰ ਵੇਖੀਂ ਤੇਰਾ ਮੈਂ ਹਾਲ ਕੀ ਕਰਦੀ। ਬਸ ਆ ਤੇ ਸਹੀ ਜਰਾ ਤੂੰ।
ਚੱਲ ਇੱਧਰ ਆ, ਬੈਲ ਮਾਰਨ ਦੀ ਨਹੀਂ ਲੋੜ। ਹਾਂ, ਸਿੱਧੇ ਆ। ਚੱਲ ਨੀ ਕੁੜੀਏ, ਤੂੰ ਵੀ ਤੋਰ। ਵੇਖ ਲੈਨੇ ਕਿੱਡੇ ਕੁ ਸਾਰੇ, ਕੋਈ ਦਰਜੀ ਕਿਉਂ ਸਾਡੇ ਹੁੰਦੇ ਆ।
ਭਾਬੀ, ਭਾਬੀ, ਕਿੱਥੇ ਗਈ ਆ ਤੂੰ ਸਵੇਰ ਦੀ? ਦੱਸ ਕੇ ਨਹੀਂ ਗਈ ਸਾਨੂੰ। ਆਪਾਂ ਲੱਭਣ ਡਏ ਸਵੇਰ ਦੇ। ਭਾਬੀ।
ਰਣਜੀਤ।
ਗਈ ਕਿੱਥੇ ਸਾਂ ਤੂੰ?
ਸ਼ੰਮੀ।
ਮੰਮੀ, ਪੁੱਛੋ ਇਹਨੂੰ।
ਸ਼ੰਮੀ।
ਸ਼ੰਮੀ, ਠੀਕ ਹੈ ਤੂੰ?
ਕਿੱਥੇ ਗਈ ਸੀ ਪੁੱਤਰ ਤੂੰ? ਆਪਾਂ ਤਾਂ ਤੈਨੂੰ ਲੱਭ ਲੱਭ
ਮਾਸੀ ਜੀ, ਤੁਹਾਡੇ ਵੱਲ ਸੀ। ਅਸੀਂ ਤਾਂ ਸਵੇਰ ਦੇ ਲੱਭਣ ਡਏ, ਸਾਨੂੰ ਦੱਸ ਕੇ
ਪੁੱਛ ਇਹਨੂੰ ਕਿੱਥੇ ਗਈ ਸੀ?
ਕਿੱਥੇ ਗਈ ਸ਼ੰਮੀ? ਮੈਂ ਸਵੇਰ ਦਾ ਲੱਭਣ ਡਿਆ ਤੈਨੂੰ।
ਸਾਡੀ ਸੁਣੋ ਗੱਲ।
ਕੋਈ ਨਹੀਂ, ਬੈਠ ਜਾਓ, ਪਹਿਲਾਂ ਬੈਠ ਜਾਓ।
ਅੰਦਰ ਆਓ।
ਬੈਠੋ ਅੰਦਰ।
ਆ ਕੀ ਮਾਸੀ ਜੀ, ਕੁੜੀ ਕਿਹੜੇ ਹਾਲਾਤਾਂ 'ਚ ਸਾਡੇ ਕੋਲ ਗਈ ਆ?
ਹਾਏ ਹਾਏ, ਤੁਸੀਂ ਕਿਹੜੀ ਗੱਲਾਂ ਕਰਨ ਡਏ ਦੀਦੀ? ਕਿਹੜੇ ਹਾਲਾਤਾਂ 'ਚ ਕੁੜੀ ਗਈ? ਜਾਨ ਤੇ ਸਾਡੀ ਸੁਕਾ ਗਈ ਆ। ਨਹੀਂ ਹੋਇਆ ਕੀ ਤੈਨੂੰ, ਕਿੱਥੇ ਪਹੁੰਚ ਗਈ ਆ ਤੂੰ? ਸਾਨੂੰ ਦੱਸ ਕੇ ਕਿਉਂ ਨਹੀਂ ਗਈ?
ਇਹ ਭੈਣ ਜੀ ਤੁਹਾਡੇ ਘਰ ਗਈ ਸੀ?
ਭੈਣ ਭੁੱਖੀ ਤਿਹਾਈ ਤੇ ਕਿਤੇ ਇੰਨਾ ਕੁ ਮੂੰਹ ਕੱਢਿਆ ਤੇ ਗੜਗੜ ਗਰਮੀ।
ਉਹਦੇ ਹਾਲਾਤ ਵੇਖੋ।
ਉਹਦੇ ਹਾਲਾਤ ਵੇਖੋ।
ਇੱਕ ਮਿੰਟ। ਰਣਜੀਤ, ਤੂੰ ਰਾਤੀ ਜਦੋਂ ਇੱਥੇ ਬੈਠਾ ਸੀ, ਤੇਰੇ ਨਾਲ ਗੱਲਾਂ ਨਹੀਂ ਸੀ ਕਰਨ ਡਈ ਕਿ ਮੈਨੂੰ ਮੰਮੀ ਦੀ ਯਾਦ ਬਹੁਤ ਆਣ ਡਈ ਆ? ਤੇ ਮੈਂ ਤੈਨੂੰ ਕਿਹਾ ਸੀ ਕਿ ਸਵੇਰੇ ਨੂੰ ਪੇਕੇ ਲੈ ਜਾ, ਤੇ ਤੂੰ ਲੈ ਕੇ ਜਾਣਾ ਸੀ ਤੇ ਪਹਿਲਾਂ ਹੀ ਆਪੇ ਹੀ ਚਲੀ ਗਈ।
ਮੈਨੂੰ ਤਾਂ ਦੱਸ ਕੇ ਵੀ ਨਹੀਂ ਗਈ, ਤੂੰ ਦੱਸ ਕੇ ਜਾਂਦੀ ਮੈਨੂੰ।
ਮੇਰੀ ਸੁਣੋ ਭਾਜੀ ਗੱਲ, ਤੁਸੀਂ ਕੁੜੀ ਤੇ ਹੱਥ ਕਿਉਂ ਚੁੱਕਿਆ? ਤੁਸੀਂ ਵੀ ਹੱਥ ਚੁੱਕਿਆ ਕੁੜੀ ਤੇ?
ਹਾਏ ਹਾਏ, ਕੌਣ ਕਹਿੰਦਾ ਹੱਥ ਚੁੱਕਿਆ?
ਹੱਥ?
ਅਸੀਂ ਤੇ ਫੁੱਲਾਂ ਵਾਂਗੂ ਉਦਾਂ ਦੀ ਰੱਖੀ, ਮੈਂ ਤੇ ਕਿਤੇ ਰਸੋਈ 'ਚ ਕੰਮ ਨਹੀਂ ਲਾਉਣ ਦਿੱਤਾ। ਮੰਮੀ ਨੂੰ ਮੈਂ ਕਿਹਾ ਕਿ ਚੌਂਕੇ ਨਾ ਚੜ੍ਹਾਇਓ ਇਹਨੂੰ।
ਮੇਰੀ ਗੱਲ ਸੁਣ, ਤੁਹਾਨੂੰ ਲੱਗਦਾ ਕਿ ਆਪਾਂ ਇਸ ਤਰ੍ਹਾਂ ਦੇ ਆ? ਮੈਂ ਤੈਨੂੰ ਧੀ ਬਣਾ ਕੇ ਲੈ ਕੇ ਆਈ ਆ।
ਲੱਗਦਾ ਤੇ ਭੈਣ ਜੀ ਸਾਨੂੰ ਵੀ ਨਹੀਂ, ਪਰ ਜੋ ਉਹਦਾ ਹਾਲ ਹੋਇਆ ਨਾ, ਉਹ ਵੇਖ ਕੇ ਤੇ ਸਾਨੂੰ ਲੱਗਣ ਹੀ ਡਿਆ।
ਤੇ ਭੈਣ ਜੀ, ਹਾਲ ਦੀ ਕਿਹੜੀ ਗੱਲ ਆ? ਇਹਦੇ ਹਾਲਾਤਾਂ ਨੂੰ ਕੀ ਹੋਇਆ? ਮੈਂ ਵੀ ਵਾਲ ਖਿਲਾਰ ਕੇ ਬਹਿ ਜਾਂਦੀ ਆ, ਉਹ ਵੀ ਬਹਿਣੇ, ਆਪਾਂ ਕਹਿੰਦੇ ਸ਼ੰਮੀ ਸਾਨੂੰ ਕੁੱਟ ਕੇ ਗਈ ਆ। ਕਹਿ ਦੀ ਤੁਸੀਂ ਮੰਨ ਜਾਓਗੇ ਭੈਣ ਜੀ?
ਤੁਸੀਂ ਮੰਨ ਜਾਓਗੇ?
ਨਾਲੇ ਇਹ ਇਕੱਲੀ ਕਿੰਨੀਆਂ ਕੁ ਨੂੰ ਕੁੱਟ ਲੂਗੀ, ਦੱਸੋ?
ਤੇ ਪਰ ਇਹ ਕੱਲੀ ਕਿਉਂ ਗਈ? ਕੋਈ ਗੱਲ ਹੋਈ ਹੋਊ ਘਰ ਦੇ
ਭੈਣ ਜੀ, ਇੱਕ ਮਿੰਟ ਪੁੱਤ। ਭੈਣ ਜੀ, ਸਾਰੀ ਤੁਹਾਡੀ ਧੀ ਦੀ ਗਲਤੀ ਹੈ। ਤੁਹਾਨੂੰ ਕੀ ਦੱਸੀਏ, ਇਹ ਜਿਸ ਦਿਨ ਦੀ ਆਈ ਹੈ ਨਾ, ਸਾਨੂੰ ਬੁਲਾਉਂਦੀ ਨਹੀਂ ਹੈਗੀ। ਆ ਪੁੱਛ ਲਓ।
ਚੁੱਪ ਚੁੱਪ ਰਹਿੰਦੀ ਜੇ।
ਤੁਹਾਨੂੰ ਦੱਸਣਾ ਨਹੀਂ ਸੀ ਚਾਹੁੰਦੀ ਮੈਂ ਭੈਣ ਜੀ ਗੱਲਾਂ। ਪੁੱਤ, ਤੂੰ ਮੇਰੀ ਧੀ ਆ। ਮੈਂ ਤਾਂ ਮੇਰੇ ਮੁੰਡੇ ਨੂੰ ਕਮਰੇ ਚੋਂ ਉਹਨੇ ਬਾਹਰ ਕੱਢਤਾ। ਕੋਈ ਵੀ ਚੀਜ਼ ਇਹ ਚੁੱਕ ਚੁੱਕ ਕੇ ਥਾਲੀਆਂ ਮਾਰਦੀ ਆ। ਭੈਣ ਜੀ, ਮਾਫ ਕਰਿਓ, ਮੈਂ ਵੀ ਧੀ ਵਾਲੀ ਆ। ਮੇਰੀ ਕੁੜੀ ਦੇ ਮੂੰਹ ਤੇ ਚਪੇੜ ਮਾਰੀ ਆ। ਹੁਣ ਮੇਰਾ ਜਵਾਈ ਆ, ਵੇਖੋ, ਉਹਦੇ ਨਹੀਂ ਰੱਖਦੇ ਉਹਨੂੰ ਭੈਣ ਜੀ ਮਾਂ ਪਿਓ। ਸਾਰੀ ਜਾਇਦਾਦ ਉਹਨਾਂ ਨੇ ਆਪਣੇ ਨਾਂ ਤੇ। ਮੈਂ ਆਪਣੇ ਜਵਾਈ ਨੂੰ ਕਿੱਥੋਂ ਬਾਹਰ ਕੱਢਦਾ ਭੈਣ ਜੀ? ਮੇਰੇ ਵੱਲ ਵੇਖੋ, ਕਿਤਨਾ ਕੱਢਦਾ। ਇਹਨੇ ਮੇਰੇ ਜਵਾਈ ਦੀ ਇੰਨੀ ਬੇਇੱਜ਼ਤੀ ਕੀਤੀ, ਕਹਿੰਦੀ ਤੂੰ ਆਪਣੇ ਘਰ ਜਾ ਕੇ ਰਹਿ। ਆਪਾਂ ਭੈਣ ਜੀ ਮਾਫ ਕਰਿਓ, ਤੁਹਾਨੂੰ ਕੋਈ ਗੱਲ ਨਹੀਂ ਸੀ ਦੱਸਣਾ ਚਾਹੁੰਦੇ, ਪਰ ਕੀ ਕਰੀਏ ਭੈਣ ਜੀ, ਮੈਂ ਤਾਂ ਤੁਹਾਡੀ ਕੁੜੀ ਨਾਲ ਨਾ ਆਪਣੇ ਪੁੱਤ ਦਾ ਵਿਆਹ ਕਰਕੇ ਸੱਚੀ ਗੱਲ ਪੁੱਛੋ ਪਛਤਾਣ ਡਈ ਜੇ।
ਤੂੰ ਦੱਸ ਕੁੜੀਏ, ਹੁਣ ਕੀ ਗੱਲ ਆ? ਤੂੰ ਕਿਉਂ ਚੁੱਪ ਆ?
ਬੋਲ ਪੁੱਤ, ਤੂੰ ਕਹਿਣ ਡਈ ਸੀ ਨਾ।
ਮਾਸੀ ਜੀ, ਪਰ ਸਾਡੀ ਕੁੜੀ ਝੂਠ ਨਹੀਂ ਬੋਲ ਸਕਦੀ।
ਤੇ ਪੁੱਤ ਸੱਚ ਵੀ ਨਹੀਂ ਬੋਲਣ ਡਈ।
ਇੰਨੇ ਸਾਲ ਹੋ ਗਏ ਆ ਮੈਨੂੰ ਇਸ ਘਰ 'ਚ ਵਿਆਹੀ ਨੂੰ। ਉਹ ਮੇਰੇ ਨਾਲ, ਮੇਰੇ ਹੱਥੀਂ ਮੈਂ ਉਹਦਾ ਵਿਆਹ ਕੀਤਾ ਵਾ, ਸਭ ਕੁਝ ਉਹਦਾ ਕੀਤਾ ਵਾ, ਪਰ ਮੈਂ ਇਹ ਗੱਲ ਨਹੀਂ ਮੰਨ ਸਕਦੀ ਕਿ ਉਹ ਝੂਠ ਬੋਲਦੀ ਹੋਵੇ।
ਧੀਏ, ਮੇਰੀ ਗੱਲ ਸੁਣ, ਜੇ ਗੱਲ ਹੋਵੇ ਆਪਾਂ ਝੂਠ ਬੋਲਦੇ? ਆਪਣੇ ਘਰ ਵਾਲੇ ਨੂੰ ਪੁੱਛ, ਮੇਰੇ ਪੁੱਤ ਨੇ ਕਿੰਨੇ ਫੋਨ ਕੀਤੇ। ਆਪਣਾ ਫੋਨ ਚੈੱਕ ਕਰ, ਚੈੱਕ ਕਰ, ਚੈੱਕ ਕਰ।
ਮੈਂ ਕਿੰਨੇ ਕੀਤੇ ਤੁਹਾਨੂੰ?
ਵੇਖ, ਚੈੱਕ ਕਰ ਪੁੱਤ, ਕਿੰਨੇ ਫੋਨ ਕੀਤੇ।
ਮੈਂ ਉਦੋਂ ਦੀ ਫੋਨ ਕਰਨੀ ਆ, ਤੁਸੀਂ ਤਾਂ ਫੋਨ ਹੀ ਨਹੀਂ ਚੁੱਕਣ ਦੇ ਮੇਰਾ।
ਹਾਂਜੀ ਮੰਮੀ, ਫੋਨ ਤੇ ਆਏ ਆ, ਮੇਰਾ ਫੋਨ ਹੀ ਸਵੇਰ ਦਾ ਸਾਇਲੈਂਟ ਲੱਗਾ ਹੈ।
ਹੁਣ ਲੱਕੀ, ਦੇਖੋ।
ਤੂੰ ਨਹੀਂ ਕੀਤੇ ਸੀ ਫੋਨ?
ਮੈਂ ਫੋਨ ਕਾਫੀ ਦੇਰ ਦੇ ਕਰਨ
ਮਾਸੀ ਜੀ, ਤੁਹਾਨੂੰ ਕੀਤੇ ਆ, ਤੁਸੀਂ ਵੀ ਆਪਣਾ ਫੋਨ ਵੇਖੋ, ਮੈਨੂੰ ਲੱਗਦਾ ਇਹਨਾਂ ਨੇ ਜਲਦੀ ਜਲਦੀ ਚ ਆਪਣਾ ਫੋਨ ਹੀ ਨਹੀਂ ਲਿਆਂਦਾ।
ਮੇਰੀ ਗੱਲ ਸੁਣ ਭੈਣ ਜੀ, ਜੇ ਤੁਹਾਨੂੰ ਨਹੀਂ ਨਾ ਯਕੀਨ ਤੇ ਆਪਣੇ ਮੁੰਡੇ ਨੂੰ ਬਾਹਰ ਫੋਨ ਕਰਕੇ ਪੁੱਛੋ, ਮੇਰੇ ਪੁੱਤ ਨੇ ਕਿੰਨੇ ਫੋਨ ਕੀਤੇ ਆ।
ਭਾਬੀ ਜੀ, ਮੈਂ ਪਤਾ ਕਿੰਨੇ ਫੋਨ ਲਾਏ ਆ, ਉਹਨਾਂ ਨੇ ਮੇਰਾ ਫੋਨ ਹੀ ਨਹੀਂ ਚੁੱਕਿਆ। ਨਾਲੇ ਤੁਹਾਨੂੰ ਲੱਗਦਾ ਮੈਂ ਇਹਨਾਂ ਨੂੰ ਹੱਥ ਚੁੱਕੂੰਗਾ ਤੇ ਗਾੜੀ? ਲੱਗਦਾ ਮੈਂ ਇਦਾਂ ਦਾ ਹੈਗਾ ਵਾਂ?
ਮਾਸੀ ਜੀ, ਵੇਖੋ, ਮੇਰੀ ਗੱਲ ਸੁਣੋ, ਆਪਣਾ ਫੋਨ ਵੀ ਘਰ ਛੱਡ ਗਈ, ਸਵਿਚ ਆਫ ਹੋਣ ਡਿਆ। ਅਸੀਂ ਤੇ ਲੱਭ ਲੱਭ ਕਮਲੇ ਹੋ ਗਏ ਵੀ ਕਿੱਥੇ ਚਲੇ ਗਈ।
ਮੈਨੂੰ ਗੱਲ ਦੀ ਇਹ ਦੱਸੋ, ਭਾਬੀ ਘਰ ਵੀ ਚੁੱਪ ਚੁੱਪ ਰਹਿੰਦੀ ਆ, ਬੁਲਾਉਂਦੀ ਨਹੀਂ, ਪਿੱਛੇ ਕਿਸੇ ਦੀ ਯਾਦ ਜੂਦ ਆਉਂਦੀ ਰਹਿੰਦੀ ਇਹਨੂੰ? ਇਹਨੂੰ ਜਿੰਨੀ ਵਾਰੀ ਬੁਲਾਈਏ ਤੇ ਬੋਲਦੀ ਨਹੀਂ ਸਾਡੇ ਨਾਲ।
ਭੈਣ ਜੀ, ਕੱਪੜੇ ਤੁਸੀਂ ਕਿੱਡੇ ਸੋਹਣੇ ਬਣਾ ਕੇ ਦਿੱਤੇ, ਇੱਧਰ ਸਾਡੇ ਕਿੱਡੇ ਸੋਹਣੇ ਆ। ਆ ਕੱਪੜੇ ਪਤਾ ਨਹੀਂ ਘਸੇ ਘਸੇ ਜੇ ਪਾਉਂਦੀ ਰਹੀ। ਗਹਿਣਾ ਵੀ ਇਹਨੇ ਸਾਰਾ ਲਾਹ ਕੇ ਰੱਖਤਾ। ਕਹਿੰਦੀ ਮੈਨੂੰ ਗਹਿਣਾ ਚਾਹੀਦਾ ਹੀ ਨਹੀਂ ਹੈਗਾ, ਮੈਂ ਪਾਣਾ ਹੀ ਨਹੀਂ ਹੈਗਾ।
ਮਾਸੀ ਜੀ, ਕੋਈ ਵੀ ਕੰਮ ਕਰਦੀ ਹੈ ਨਾ, ਪਤਾ ਨਹੀਂ ਕਿਹੜੇ ਖਿਆਲਾਂ 'ਚ ਡੁੱਬੀ ਰਹਿੰਦੀ ਹੈ, ਸੋਚਦੀ ਰਹਿੰਦੀ ਹੈ।
ਸੋਚਦੀ ਰਹਿੰਦੀ ਹੈ।
ਫਿਰ ਮੈਂ ਇਹਨੂੰ ਇੱਕ ਦਿਨ ਪੁੱਛਿਆ, ਮੈਂ ਕਿਹਾ, "ਸ਼ੰਮੀ, ਤੂੰ ਕੀ ਸੋਚਦੀ ਆ?" ਕਹਿੰਦੀ, "ਨਹੀਂ ਨਹੀਂ ਭਾਜੀ, ਮੈਨੂੰ ਵੈਸੇ ਹੀ ਪਿਛਲੀ ਯਾਦ ਆਈ ਜਾਂਦੀ ਆ।"
ਪਿਛਲੀ ਪੇਕਿਆਂ ਦੀ ਯਾਦ ਆਣੀ।
ਪੇਕਿਆਂ ਦੀ ਯਾਦ ਆਉਂਦੀ ਆ ਤੁਹਾਨੂੰ, ਬੜਾ ਯਾਦ ਕਰਦੀ। ਰੋਜ਼ ਤੈਨੂੰ ਦੋ ਤਿੰਨ ਫੋਨ ਕਰ ਦਿਆ ਕਰੋ, ਫੇਰ ਹੀ ਇੰਨੇ ਤੇ ਹੋਣਾ ਜੇ ਸਾਡੇ ਚ ਸੈੱਟ।
ਦੱਸ ਕੁੜੀਏ, ਹੁਣ ਤੂੰ ਕੋ ਵੀ ਕਿਹਦਾ ਕਸੂਰ ਇਹਦੇ 'ਚ?
ਮੰਮੀ, ਤੁਹਾਨੂੰ ਆਪਣੀ ਧੀ ਤੇ ਯਕੀਨ ਨਹੀਂ ਆ? ਮੈਂ ਕਹਿੰਦੀ ਆ ਨਾ, ਮੈਂ ਜੋ ਤੁਹਾਨੂੰ ਉੱਥੇ ਜਾ ਕੇ ਕਿਹਾ ਸਾਰਾ ਸੱਚ ਆ ਮੰਮੀ। ਆ ਬਸ ਪਰਦੇ ਪਾਏ ਜਾਣ ਡੇ ਆ।
ਸ਼ੰਮੀ।
ਗੱਲ ਸਮਝਦੇ ਕਿਉਂ ਨਹੀਂ ਹੋ ਮੰਮੀ ਤੁਸੀਂ?
ਸ਼ੰਮੀ, ਸੱਚ ਬੋਲ, ਸੱਚ ਦੱਸ।
ਮੰਮੀ ਜੀ, ਤੁਸੀਂ ਦੱਸੋ ਕਿ ਮੈਂ ਇਹਦੇ ਨਾਲ ਇਦਾਂ ਕਰ ਸਕਦਾ ਵਾਂ? ਇਹਨੂੰ ਆਪਣੇ ਹੱਥੀਂ ਲੈ ਕੇ ਆਂਦਾ ਵਾ। ਹਾਲੇ ਕਿੰਨਾ ਟਾਈਮ ਹੋਇਆ ਵਿਆਹ ਹੋਏ ਨੂੰ ਸਾਡੇ ਨੂੰ? ਸਾਰਾ ਕੁਝ ਵਧੀਆ ਤੁਸੀਂ ਦਿੱਤਾ ਲਿੱਤਾ ਸਾਨੂੰ। ਕਿਸੇ ਚੀਜ਼ ਦੀ ਕਮੀ ਮੈਨੂੰ ਦੱਸੋ। ਮੈਂ ਇਹਦੇ ਨਾਲ ਕਿਉਂ ਇਦਾਂ ਕਰੂੰਗਾ? ਪਤਾ ਨਹੀਂ ਕਿਉਂ ਇਦਾਂ ਕਰਨ ਦੀ ਮੇਰੇ ਨਾਲ।
ਪੁੱਤ, ਯਕੀਨ ਤੇ ਮੈਨੂੰ ਵੀ ਨਹੀਂ ਹੁੰਦਾ।
ਮੰਮੀ, ਇਹ ਸਾਰੇ ਝੂਠ ਬੋਲਦੇ ਪਏ ਆ। ਤੁਸੀਂ ਮੇਰੇ ਤੇ ਯਕੀਨ ਕਰੋ। ਮੰਮੀ, ਮੈਂ ਕਿਉਂ ਝੂਠ ਬੋਲੂੰਗੀ ਤੁਹਾਡੇ ਨਾਲ? ਤੁਸੀਂ ਮੈਨੂੰ ਵਿਆਹਿਆ ਹੈ ਨਾ, ਇਹ ਮੇਰਾ ਘਰ ਆ, ਮੇਰਾ ਇੱਥੇ ਰਹਿਣ ਦਾ ਫਰਜ਼ ਆ। ਕਿਹਦਾ ਦਿਲ ਕਰਦਾ ਆਪਣਾ ਚੰਗਾ ਭਲਾ ਘਰ ਛੱਡਣ ਨੂੰ?
ਪਰ ਸ਼ੰਮੀ, ਜੋ ਇਹ ਸਬੂਤ ਦੱਸਣ ਦੇ, ਇਹਨਾਂ ਨੇ ਫੋਨ ਵੀ ਕੀਤੇ, ਤੈਨੂੰ ਲੱਭਣ ਦੇ, ਤੂੰ ਘਰ ਦੱਸ ਕੇ ਵੀ ਨਹੀਂ ਗਈ। ਇਹ ਕੀ ਹੈ ਫਿਰ? ਕਿੱਥੇ ਯਕੀਨ ਕਰੀਏ ਅਸੀਂ?
ਭਾਬੀ,
ਮੈਨੂੰ ਤੁਹਾਡੇ ਤੇ ਇਹੋ ਹੀ ਆਸ ਸੀ।
ਜਿੱਥੇ ਬੰਦੇ ਦੀ ਕਦਰ ਹੀ ਨਾ ਹੋਵੇ,
ਤੁਸੀਂ ਸੱਚ ਨੂੰ ਸੱਚ ਤੇ ਗਲਤ ਨੂੰ ਗਲਤ ਕਹੋਗੇ।
ਉੱਥੇ ਮੈਂ ਰਹਿ ਕੇ ਕੀ ਕਰਾਂ?
ਲੈ ਦੱਸ, ਇਹ ਤੇ ਇੱਥੇ ਰਹਿਣਾ ਹੀ ਨਹੀਂ ਚਾਹੁੰਦੀ। ਮੈਨੂੰ ਲੱਗਦਾ ਇਹਦੀ ਮਰਜ਼ੀ ਨਾਲ ਵਿਆਹ ਨਹੀਂ ਜੇ ਹੋਇਆ। ਤੁਸੀਂ ਨਾ
ਨਹੀਂ, ਇਹ ਗੱਲ ਨਹੀਂ ਹੈਗੀ ਕਿ ਉਹਦੀ ਮਰਜ਼ੀ ਨਾਲ ਵਿਆਹ ਨਹੀਂ ਹੋਇਆ। ਉਹ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਾਹਰ ਨਹੀਂ ਗਈ ਵੀ।
ਗੱਲ ਤੇ ਇਹ ਵੀ ਸਹੀ ਆ ਵੀ ਕਿਸੇ ਵੀ ਨੂੰਹ ਧੀ ਨੂੰ ਵਿਆਹੀ ਨੂੰ ਬਿਨ ਦੱਸਿਆਂ ਪੇਕੇ ਜਾਣਾ ਨਹੀਂ ਚਾਹੀਦਾ। ਵੇ ਉਹ ਵੀ ਕਿੰਨੀ ਟੈਨਸ਼ਨ ਲੈਣ ਡਿਆ। ਤੇ ਦੂਜੀ ਗੱਲ ਇਹ ਵੀ ਕੁੜੀ ਜਾ ਕੇ ਰੋਣ ਡਈ ਵੀ ਮੈਨੂੰ ਕੁੱਟਿਆ ਮਾਰਿਆ। ਤੇ ਜੇ ਮੈਂ ਇਹਨਾਂ ਵੱਲ ਵੇਖਾਂ, ਇਹ ਆਂਦੇ ਇਹਨੂੰ ਪਿਆਰ ਹੀ ਬੜਾ ਕਰਦੇ ਆ। ਮੈਨੂੰ ਹੁਣ ਸਮਝ ਨਹੀਂ ਆਉਂਦੀ ਵੀ ਮੈਂ ਉਹਨਾਂ ਦੀ ਸਾਈਡ ਲਵਾਂ ਕਿ ਇਹਦੀ ਲਵਾਂ। ਦੂਜੀ ਗੱਲ ਇੱਕ ਇਹ ਆ ਵੀ ਮੈਂ ਇਹ ਸੋਚਦੀ ਆ ਵੀ ਕਿਤੇ ਮੇਰੀ ਧੀ 'ਚ ਹੀ ਨਾ ਕਸੂਰ ਹੋਵੇ, ਵੀ ਉਹ ਮੁੰਡੇ ਦੇ ਮਗਰ ਲੱਗ ਕੇ ਇਹ ਆਂਦੀ ਹੋਵੇ ਵੀ ਮੇਰਾ ਇੱਥੋਂ ਰਿਸ਼ਤਾ ਛੁੱਟ ਜੇ ਤੇ ਉਧਰ ਹੋ ਜੇ। ਹੁਣ ਮੈਂ ਕਿਹਨੂੰ ਆਖਾਂ ਸੱਚਾ ਤੇ ਕਿਹਨੂੰ ਆਖਾਂ ਝੂਠਾ?
ਮੰਮੀ ਜੀ, ਭਾਬੀ ਜੀ, ਜੇ ਤੁਹਾਨੂੰ ਲੱਗਦਾ ਨਾ ਮੇਰੀ ਗਲਤੀ ਹੈ, ਫਿਰ ਠੀਕ ਹੈ, ਤੁਸੀਂ ਮੈਨੂੰ ਹਰ ਕੋਈ ਸਜ਼ਾ ਦੇ ਸਕਦੇ, ਜੋ ਵੀ ਸਜ਼ਾ ਦੇਣੀ ਹੈ ਦੇ ਸਕਦੇ ਤੁਸੀਂ ਮੈਨੂੰ।
ਠੀਕ ਹੈ ਭੈਣ ਜੀ, ਮੇਰਾ ਪੁੱਤ ਸਹੀ ਕਹਿਣ ਡਿਆ ਕਿ ਜੇ ਤੁਹਾਨੂੰ ਹਜੇ ਵੀ ਸਾਡੇ ਤੇ ਕੋਈ ਕਸੂਰ ਲੱਗਦਾ ਨਾ, ਤੁਸੀਂ ਜੋ ਕਹੋਗੇ ਆਪਾਂ ਕਰ ਲਵਾਂਗੇ। ਵੈਸੇ ਇੱਕ ਗੱਲ ਦੱਸਾਂ ਭੈਣ ਜੀ, ਤੁਸੀਂ ਧੀ ਸਾਡੀ ਝੋਲੀ 'ਚ ਪਾਈ ਹੈ। ਤੁਹਾਡੀ ਧੀ ਨੂੰ ਆਪਾਂ ਬਹੁਤ ਪਿਆਰ ਕਰਦੇ ਹਾਂ। ਓਨਾ ਮੈਂ ਸੀਮਾ ਨਾਲ ਨਹੀਂ ਪਿਆਰ ਕਰਦੀ ਜਿੰਨਾ ਭੈਣ ਜੀ ਮੈਂ ਸ਼ੰਮੀ ਨਾਲ ਕਰਦੀ। ਪਤਾ ਨਹੀਂ ਇਹਦੇ ਦਿਲ ਨੂੰ ਕੀ ਹੋਇਆ, ਕਿਹੜੀਆਂ ਗੱਲਾਂ ਕਿੱਧਰ ਨੂੰ ਲਈ ਜਾਂਦੀ ਹੈ। ਉਤਰਾ ਹੀ ਸਾਨੂੰ ਦੱਸ ਦਿੰਦੀ ਕਿ ਮੇਰਾ ਆਪਣੀ ਮਾਂ ਨੂੰ ਤੇ ਭਰਜਾਈ ਨੂੰ ਮਿਲਣ ਨੂੰ ਦਿਲ ਕਰਦਾ। ਆਪਾਂ ਕੁਝ ਕਹਿਣਾ ਥੋੜਾ ਸੀ, ਮੈਂ ਸਗੋਂ ਖੁਦ ਲੈ ਕੇ ਜਾਣਾ ਸੀ ਪੁੱਤ ਤੇਰੇ ਨਾਲ। ਪਰ ਤੂੰ ਇਹ ਝੂਠ ਨਾ ਬੋਲ, ਝੂਠ ਨਾ ਬੋਲ ਆਪਣੀ ਮਾਂ ਦੇ ਅੱਗੇ।
ਚੱਲ ਛੱਡੋ ਭੈਣ ਜੀ, ਮੇਰੀ ਸੁਣ ਕੁੜੀਏ ਗੱਲ, ਬੰਦਿਆਂ ਨੂੰ ਰਹਿਣਾ ਇੱਥੇ ਤੂੰ। ਜੇ ਕੋਈ ਅਬੀ ਨਬੀ ਹੋਊ ਤੇਰੇ ਨਾਲ, ਫਿਰ ਅਸੀਂ ਬੈਠੇ ਆ। ਚੱਲ ਨੀ ਕੁੜੀਏ, ਚੱਲੀਏ।
ਹਾਂਜੀ, ਬੈਠੋ ਤੁਸੀਂ।
ਬਹਿ ਜਾਓ ਮਾਸੀ, ਚਾਹ ਬਣਾਉਣੀ ਆ ਮੈਂ।
ਬਸ।
ਮੰਮੀ।
ਮੈਂ ਤੈਨੂੰ ਕੀ ਕਿਹਾ? ਇਹੋ ਤੇਰਾ ਘਰ ਆ, ਇੱਥੇ ਹੀ ਤੂੰ ਰਹਿਣਾ। ਅੱਗੇ ਆਈ ਵੇਖ ਲਾਂਗੇ।
ਬਸ ਸ਼ਮੀ ਪੁੱਤ, ਨਾ ਰੋ।
ਭਾਬੀ।
ਨਾ ਰੋ ਪੁੱਤ, ਨਾ ਰੋ, ਇੱਥੇ ਹੀ ਰਹਿਣਾ।
ਇਹ ਘਰ ਆ ਭਾਬੀ ਤੇਰਾ।
ਸ਼ਮੀ, ਕਿਉਂ ਰੋਈ ਜੰਨੀ ਹੈ? ਚੁੱਪ ਕਰ, ਅਸੀਂ ਹੈਗੇ ਆ ਨਾ।
ਅਸੀਂ ਹੈਗੇ ਨਾ ਤੇਰਾ ਧਿਆਨ ਰੱਖਣ ਵਾਸਤੇ।
ਚਲੋ ਭਾਬੀ, ਵੀਰੇ ਅੰਦਰ ਖੜੀਏ ਜਰਾ, ਸੇਵਾ ਪਾਣੀ ਦੀ ਥੋੜੀ ਜਿਹੀ ਲੋਕਾਂ ਲੋੜ ਹੈ।
ਹਾਂ।
ਚਲੇ ਗਏ?
ਆ
ਹਾਂ, ਗੇਟ ਬੰਦ ਹੋ ਗਿਆ।
ਗੇਟ ਦੀ ਆਵਾਜ਼ ਆ ਗਈ ਆ।
ਥੋੜੀ ਜਿਹੀ ਸੇਵਾ ਦੀ ਲੋੜ।
ਹਾਂ, ਕੀ ਕਹੀ ਜਾ ਕੇ ਆਪਣੀ ਮਾਂ ਨੂੰ?
ਮੰਮੀ ਜੀ।
ਹਾਂ।
ਮੰਮੀ ਜੀ, ਨਾ ਕਰੋ ਏਦਾਂ।
ਇੱਥੋਂ ਫੜ ਇਹਨੂੰ।
ਮੰਮੀ ਜੀ।
ਲੈ ਕੇ ਜਾਓ ਕਮਰੇ ਲੈ ਕੇ
ਫੜ ਮੰਮੀ ਨੂੰ ਅੰਦਰ, ਫੜ ਅੰਦਰ ਇਹਨੂੰ।
ਫੜ ਰਾਣੇ।
ਲੱਗੇ ਪਤਾ ਇਹਨੂੰ।
ਫੜ ਇਹਨੂੰ, ਅੱਜ ਇਹਦੇ ਗਿੱਟੇ। ਲੈ ਜਾ, ਲੈ ਕੇ ਜਾ ਇਹਨੂੰ।
ਆਓ ਜਰਾ।
ਚੱਲ ਜਰਾ।
ਬਸ ਤੂੰ।